ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab Gyan Darpan ਚੈਨਲ। ਮੈਂ ਤੁਹਾਡਾ ਦੋਸਤ ਰਿਟਾਇਰਡ ਸੂਬੇਦਾਰ ਗੁਰਤੇਜ ਸਿੰਘ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਅੱਜ ਸਾਂਝੀ ਕਰਨ ਵਾਸਤੇ ਇਹ ਵੀਡੀਓ ਬਣਾ ਰਿਹਾ, ਖਾਸ ਕਰਕੇ ਉਹਨਾਂ ਸਾਬਕਾ ਫੌਜੀ ਵੀਰਾਂ ਦੇ ਲਈ ਜਿਹੜੇ ਫੌਜ ਵਿੱਚੋਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਜਾਂ ਆਪਣੀ ਸਰਵਿਸ ਪੂਰੀ ਕਰਕੇ ਪੈਨਸ਼ਨ ਆ ਜਾਂਦੇ ਨੇ ਤੇ ਉਹਨਾਂ ਨੂੰ ਪੈਨਸ਼ਨ ਆਉਣ ਤੋਂ ਬਾਅਦ ਪੈਨਸ਼ਨ ਸੰਬੰਧੀ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਰਾਣੇ ਸਮੇਂ ਵਿੱਚ ਆਪਾਂ ਵੇਖਦੇ ਸੀ, ਜਦੋਂ ਮੈਂ ਖੁਦ ਫੌਜ ਵਿੱਚ ਡਿਊਟੀ ਕਰਦਾ ਸੀ, ਕਿ ਪੁਰਾਣੇ ਬਜ਼ੁਰਗ ਰਿਟਾਇਰਡ ਫੌਜੀ ਉੱਥੇ ਰਿਕਾਰਡ ਦੇ ਵਿੱਚ ਜਾਂ ਜਿਹੜਾ ਰੈਜੀਮੈਂਟਲ ਸੈਂਟਰ ਦੇ ਵਿੱਚ ਉਹ ਆਪਣਾ ਝੋਲਾ ਬੂਟਿਆਂ ਵਾਲਾ ਲੈ ਕੇ ਕਦੇ ਕਿਸੇ ਦਫ਼ਤਰ, ਕਦੇ ਕਿਸੇ ਦਫ਼ਤਰ ਚੱਕਰ ਲਾਉਂਦੇ ਰਹਿੰਦੇ ਸਨ। ਤੋਂ ਜਿਹਦੇ ਜਦੋਂ ਕਦੇ ਗੁਰਦੁਆਰਾ ਸਾਹਿਬ ਆਉਂਦੇ ਰਾਤ ਰਹਿਣ ਵਾਸਤੇ ਜਾਂ ਪ੍ਰਸ਼ਾਦਾ ਛਕਣ ਵਾਸਤੇ, ਤਾਂ ਉਹਨਾਂ ਨੂੰ ਪੁੱਛਦੇ ਵੀ ਤੁਸੀਂ ਕਿਵੇਂ ਆਏ ਹੋ, ਤਾਂ ਉਹ ਕਹਿੰਦੇ ਜੀ ਮੇਰੀ ਇੰਨੇ ਸਾਲਾਂ ਤੋਂ ਪੈਨਸ਼ਨ ਘੱਟ ਆ ਰਹੀ ਹੈ ਜਾਂ ਨਹੀਂ ਆ ਰਹੀ ਹੈ, ਜਾਂ ਮੈਂ ਕੈਟੇਗਰੀ ਪੈਨਸ਼ਨ ਗਿਆ ਸੀ ਤੇ ਮੇਰੀ ਕੈਟੇਗਰੀ ਦੀ ਪੈਨਸ਼ਨ ਨਹੀਂ ਆ ਰਹੀ, ਜਾਂ ਮੇਰੇ ਡਾਕੂਮੈਂਟ ਦੇ ਵਿੱਚ ਇਹ ਜਿਹੜੀ ਗਲਤੀ ਰਹਿ ਗਈ ਸੀ ਜਿਹਦੀ ਵਜ੍ਹਾ ਨਾਲ ਮੈਨੂੰ ਉੱਥੇ ਡਾਕਟਰੀ ਸਹੂਲਤਾਂ ਨਹੀਂ ਮਿਲ ਰਹੀਆਂ, ਐਮ ਐਚ ਦੇ ਵਿੱਚ ਇਲਾਜ ਨਹੀਂ ਹੋ ਰਿਹਾ। ਬੜੀਆਂ ਮੁਸ਼ਕਲਾਂ ਜਿਹੜੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਅੱਜ ਵੀ ਹਾਲਾਤ ਉਹੀ ਨੇ, ਮੁਸ਼ਕਲਾਂ ਬਦਲੀ ਹੋ ਗਈਆਂ, ਪਰ ਉਹ ਜਿਹੜਾ ਪੈਨਸ਼ਨ ਆਏ ਸਾਬਕਾ ਫੌਜੀਆਂ ਨੂੰ ਕਿਸੇ ਨਾ ਕਿਸੇ ਵਜ੍ਹਾ ਕਰਕੇ ਬਹੁਤ ਖੱਜਲ ਖੁਆਰ ਹੋਣਾ ਪੈਂਦਾ ਹੈ। ਠੀਕ ਹੈ, ਬੇਸ਼ੱਕ ਸਾਰਾ ਕੁਝ ਡਿਜੀਟਲ ਹੋ ਰਿਹਾ, ਆਨਲਾਈਨ ਹੋ ਰਿਹਾ, ਪਰ ਜਿਵੇਂ ਜਿਵੇਂ ਸਾਰਾ ਕੁਝ ਆਨਲਾਈਨ ਹੋ ਰਿਹਾ ਉਹਦੇ ਕਰਕੇ ਮੁਸ਼ਕਲਾਂ ਵੱਧਦੀਆਂ ਜਾਂਦੀਆਂ। ਸੋ ਉਹਦੇ ਦਰਮਿਆਨ ਸਾਬਕਾ ਫੌਜੀ ਵੀਰਾਂ ਦੇ ਲਈ ਪਿਛਲੇ ਸਮੇਂ ਤੋਂ ਜਿਹੜੀ ਉਹਨਾਂ ਦੀ ਪੈਨਸ਼ਨ ਆਉਂਦੀ ਸੀ ਉਹ ਸਿੱਧੀ ਬੈਂਕ ਦੇ ਵਿੱਚ ਆਉਂਦੀ ਸੀ ਤੇ ਉਹਨਾਂ ਦਾ ਜਿਹੜਾ ਸਿੱਧਾ ਸੰਬੰਧ ਪੈਨਸ਼ਨ ਦਾ ਉਹ ਉਹਨਾਂ ਦੇ ਰਿਕਾਰਡ ਨਾਲ ਹੁੰਦਾ ਸੀ। ਤੇ ਜਦੋਂ ਕੋਈ ਮੁਸ਼ਕਲ ਆਉਂਦੀ ਸੀ ਤਾਂ ਉਹ ਸੈਨਿਕ ਭਲਾਈ ਦਫ਼ਤਰ ਤੋਂ ਜਾਂ ਜਿਹੜਾ ਜ਼ਿਲ੍ਹਾ ਸੈਨਿਕ ਬੋਰਡ ਬਣਿਆ ਹੁੰਦਾ ਜਾਂ ਵੈਟਰਨ ਸੈੱਲ ਤੋਂ ਉਹ ਆਪਣੀ ਕੰਪਲੇਂਟ ਪਾਉਂਦੇ ਸਨ ਤੇ ਉਹ ਕੰਪਲੇਂਟ ਜਿਹੜੀ ਉਹਨਾਂ ਦੀ ਰਿਕਾਰਡ ਵਿੱਚ ਜਾਂਦੀ ਸੀ ਤੇ ਰਿਕਾਰਡ ਵਾਲੇ ਅੱਗੇ ਇਲਾਹਾਬਾਦ ਜਿੱਥੋਂ ਪੈਨਸ਼ਨ ਇਸ਼ੂ ਹੁੰਦੀ ਹੈ ਉੱਥੇ ਭੇਜ ਦਿੰਦੇ ਸਨ। ਸੋ ਉਹਦੇ ਵਿੱਚ ਬੜਾ ਲੰਬਾ ਟਾਈਮ ਸਾਲਾਂ ਬੱਧੀ ਲੱਗ ਜਾਂਦਾ ਸੀ। ਸੋ ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿਹੜਾ SPARSH portal ਬਣਾਇਆ ਗਿਆ, ਸੋ ਉਹਦੇ ਥਰੂ ਜਿਹੜੀ ਸਾਬਕਾ ਫੌਜੀਆਂ ਦੀ ਪੈਨਸ਼ਨ ਆਉਣ ਲੱਗ ਪਈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਦੇ ਨਾਲ ਸਭ ਕੁਝ ਬੜਾ ਆਸਾਨ ਹੋ ਗਿਆ। ਪੈਨਸ਼ਨ ਸੰਬੰਧੀ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਬੇਵਜ੍ਹਾ ਆ ਰਹੀਆਂ ਸਨ ਉਹਨਾਂ ਦਾ ਹੱਲ ਹੋ ਗਿਆ। ਪਰ ਕਿਉਂਕਿ ਨਵਾਂ ਸਿਸਟਮ ਆਇਆ, ਸੋ ਬਹੁਤ ਸਾਰੇ ਫੌਜੀ ਵੀਰਾਂ ਨੂੰ ਇਸ ਡਿਜੀਟਲ ਸਿਸਟਮ ਦੇ ਬਾਰੇ ਜਾਣਕਾਰੀ ਨਹੀਂ, ਉਹਨਾਂ ਨਾਲ ਉਹਨਾਂ ਦਾ ਮਾਈਗ੍ਰੇਸ਼ਨ ਨਹੀਂ ਹੋਏ ਪਾਇਆ ਪੀਪੀਓ ਕਿਸੇ ਨਾ ਕਿਸੇ ਵਜ੍ਹਾ ਕਰਕੇ, ਸੋ ਉਹਨਾਂ ਨੂੰ ਹੋਰ ਨਵੀਆਂ ਮੁਸ਼ਕਲਾਂ ਖੜੀਆਂ ਹੋ ਗਈਆਂ।
ਸੋ ਟਾਈਮ ਲੱਗਦਾ ਹੈ, ਕੋਈ ਵੀ ਜਦੋਂ ਨਵੀਂ ਚੀਜ਼ ਸ਼ੁਰੂ ਹੁੰਦੀ ਹੈ, ਉਹਦੇ ਵਿੱਚ ਆਰੰਭ ਵਿੱਚ ਮੁਸ਼ਕਲਾਂ ਆਉਂਦੀਆਂ, ਪਰ ਹੌਲੀ ਹੌਲੀ ਉਹ ਠੀਕ ਹੋ ਜਾਂਦੀ ਹੈ। ਜਿਵੇਂ ਤੁਸੀਂ ਹੁਣ ਦੇਖਦੇ ਹੋਵੋਗੇ ਕਿ ਜਿਹੜਾ ਸਪਰਸ਼ ਦੀ ਜਿਹੜੀ ਐਪ ਆਪਾਂ ਫੋਨ ਤੇ ਡਾਊਨਲੋਡ ਕਰਦੇ ਸੀ, ਜਿਹਦੇ ਤੋਂ ਆਪਾਂ ਆਪਣਾ ਫਾਰਮ ਸੋਲਾਂ ਜਾਂ ਆਪਣੀ ਪੈਨਸ਼ਨ ਸਲਿੱਪ ਜਾਂ ਆਪਣਾ ਪੀਪੀਓ ਜਾਂ ਆਪਣਾ ਸਾਰਾ ਕੁਝ ਆਪਾਂ ਡਾਊਨਲੋਡ ਕਰਦੇ ਸੀ ਜਾਂ ਦੇਖਦੇ ਸੀ, ਉਹਨੂੰ ਜਦੋਂ ਹੁਣ ਆਪਾਂ ਖੋਲ੍ਹਦੇ ਹਾਂ ਤਾਂ ਉੱਥੇ ਜਿਹੜਾ ਇਨਕਨਵੀਨੀਅੰਸ ਦਾ ਨੋਟੀਫਿਕੇਸ਼ਨ ਆ ਰਿਹਾ, ਭਾਵ ਉਹਦੇ ਉਹਦੇ ਤੇ ਕੰਮ ਚੱਲ ਰਿਹਾ, ਉਹ ਹੋਰ ਉਹਨੂੰ ਅਪਡੇਟ ਕੀਤਾ ਜਾ ਰਿਹਾ। ਸੋ ਉਹਦੇ ਬਜਾਏ ਸਪਰਸ਼ ਪੋਰਟਲ ਨੂੰ ਖੋਲ੍ਹਣ ਵਾਸਤੇ ਆਪਾਂ ਜਿਹੜਾ ਗੂਗਲ ਜਾਂ ਕ੍ਰੋਮ ਤੇ ਜਾ ਕੇ ਸਪਰਸ਼ ਲੌਗਇਨ ਭਰਦੇ ਹਾਂ ਤਾਂ ਉਹ ਆਪਣਾ ਪੋਰਟਲ ਖੁੱਲ੍ਹ ਜਾਂਦਾ ਹੈ। ਮੈਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਕਿ ਪਿਛਲੇ ਦਿਨਾਂ ਦੇ ਦੌਰਾਨ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖ ਰਿਹਾ ਸੀ ਕਿ ਇੱਕ ਸਾਬਕਾ ਫੌਜੀ ਵੀਰ ਜਿਹੜਾ ਦੋ ਹਜ਼ਾਰ ਤਿੰਨ ਦੇ ਵਿੱਚ ਪੈਨਸ਼ਨ ਆਇਆ, ਜਦੋਂ ਪੈਨਸ਼ਨ ਆਇਆ ਤਾਂ ਉਹ ਆਇਆ ਸੀ ਕੈਟੇਗਰੀ ਪੈਨਸ਼ਨ, ਡਿਸੇਬਿਲਟੀ ਪੈਨਸ਼ਨ। ਤੇ ਸਾਡੇ ਤਕਰੀਬਨ ਸਾਰੇ ਫੌਜੀ ਵੀਰਾਂ ਨੂੰ ਪਤਾ ਹੋਵੇਗਾ ਕਿ ਬਹੁਤ ਵਾਰ ਜਦੋਂ ਬੰਦਾ ਡਿਸੇਬਿਲਟੀ ਪੈਨਸ਼ਨ ਆਉਂਦਾ ਤਾਂ ਉਹਦਾ ਜਿਹੜਾ ਡਿਸੇਬਿਲਟੀ ਦਾ ਜਿਹੜਾ ਪੀਪੀਓ ਹੈ ਓਰੀਜਨਲ, ਉਹ ਉਹਦੇ ਪੈਨਸ਼ਨ ਆਉਣ ਤੋਂ ਦੋ ਚਾਰ ਮਹੀਨੇ ਬਾਅਦ ਵਿੱਚ ਆਉਂਦਾ। ਕਈ ਵਾਰ ਨਾਲ ਦੀ ਨਾਲ ਆ ਜਾਂਦਾ, ਕਈ ਵਾਰ ਬਾਅਦ ਵਿੱਚ ਆਉਂਦਾ। ਸੋ ਓਨਾ ਚਿਰ ਉਹਨੂੰ ਸਿਰਫ ਜਿਹੜੀ ਸਰਵਿਸ ਪੈਨਸ਼ਨ ਮਿਲਦੀ ਹੈ, ਉਹਨੂੰ ਡਿਸੇਬਿਲਟੀ ਪੈਨਸ਼ਨ ਨਹੀਂ ਮਿਲਦੀ। ਜਦੋਂ ਉਹਦਾ ਪੀਪੀਓ ਉਹਦੇ ਕੋਲ ਆ ਜਾਂਦਾ, ਉਹਦੀ ਇੱਕ ਕਾਪੀ ਬੈਂਕ ਨੂੰ ਚਲੀ ਜਾਂਦੀ ਹੈ, ਤਾਂ ਫਿਰ ਉਸ ਦਿਨ ਤੋਂ ਬੈਂਕ ਉਹਦੀ ਜਿਹੜੀ ਡਿਸੇਬਿਲਟੀ ਦੀ ਪੈਨਸ਼ਨ ਨਾਲ ਦੇਣੀ ਸ਼ੁਰੂ ਕਰ ਦਿੰਦਾ ਤੇ ਜਿਹੜੀ ਪਿਛਲੀ ਪੈਨਸ਼ਨ, ਜਿਹੜਾ ਉਹਦਾ ਪੈਨਸ਼ਨ ਆਉਣ ਦੀ ਡੇਟ ਤੋਂ ਲੈ ਕੇ ਡਿਸੇਬਿਲਟੀ ਪੈਨਸ਼ਨ ਦਾ ਏਰੀਅਰ ਹੁੰਦਾ, ਉਹ ਵੀ ਦੇ ਦਿੰਦਾ। ਪਰ ਇੱਕ ਅਨੋਖੀ ਜਿਹੜੀ ਮੁਸ਼ਕਲ ਵੇਖਣ ਵਿੱਚ ਆਈ ਕਿ ਦੋ ਹਜ਼ਾਰ ਤਿੰਨ ਵਿੱਚ ਇੱਕ ਫੌਜ ਦਾ ਇੱਕ ਸਿਪਾਹੀ ਸੋਲਜਰ ਪੈਨਸ਼ਨ ਆਇਆ ਤਾਂ ਉਹਦੀ ਜਿਹੜੀ ਡਿਸੇਬਿਲਟੀ ਪੈਨਸ਼ਨ ਪੀਪੀਓ ਦਾ ਲੇਟ ਆਇਆ, ਪਰ ਬੈਂਕ ਨੇ ਜਿਹੜੀ ਡਿਸੇਬਿਲਟੀ ਪੈਨਸ਼ਨ ਉਹਦੀ ਦਿੱਤੀ ਨਹੀਂ। ਔਰ ਕਿੰਨਾ ਚਿਰ ਨਹੀਂ ਦਿੱਤੀ? ਤਕਰੀਬਨ ਦੋ ਹਜ਼ਾਰ ਚੌਵੀ ਤੱਕ, ਇੱਕੀ ਸਾਲ ਲਗਾਤਾਰ। ਹੁਣ ਬੰਦੇ ਨੇ ਬੜੀਆਂ ਕੰਪਲੇਨਾਂ ਪਾਈਆਂ ਜ਼ਿਲ੍ਹਾ ਸੈਨਿਕ ਬੋਰਡ ਤੋਂ, ਕਦੇ ਕੈਫੇ ਤੋਂ, ਕਦੇ ਰਿਕਾਰਡ ਵਿੱਚ ਜਾ ਕੇ, ਕਦੇ ਆਪਣੀ ਯੂਨਿਟ ਤੋਂ ਜਿੱਥੋਂ ਰਿਟਾਇਰ ਹੋਇਆ, ਪਰ ਉਹਦੀ ਮੁਸ਼ਕਲ ਦਾ ਹੱਲ ਨਾ ਹੋਇਆ। ਪਰ ਹੁਣ ਕੀ ਹੋਇਆ, ਕਿਉਂਕਿ ਜਿਹੜਾ ਸਪਰਸ਼ ਪੋਰਟਲ ਆਇਆ, ਉਹਦੇ ਤੇ ਆਪਾਂ ਸਿੱਧੀ ਆਪਣੇ ਜਿਹੜਾ ਪੈਨਸ਼ਨ ਦੇ ਸੰਬੰਧੀ ਮੁਸ਼ਕਲਾਂ ਸੁਣਨ ਦੇ ਲਈ ਜਿਹੜਾ ਨੰਬਰ ਦਿੱਤਾ ਹੁੰਦਾ, ਟੋਲ ਫ੍ਰੀ ਨੰਬਰ, ਉਹਦੇ ਤੇ ਆਪਾਂ ਗੱਲ ਕਰ ਸਕਦੇ ਹਾਂ। ਜੇ ਗੱਲ ਨਹੀਂ ਕਰ ਸਕਦੇ, ਆਪਾਂ ਈਮੇਲ ਕਰ ਸਕਦੇ ਹਾਂ। ਜੇ ਨਹੀਂ ਤਾਂ ਤੁਸੀਂ ਸਾਰੀ ਵੀਡੀਓ ਵੇਖੋਗੇ ਕਿ ਸਪਰਸ਼ ਪੋਰਟਲ ਦੇ ਉੱਪਰ ਜਦੋਂ ਆਪਾਂ ਲੌਗਇਨ ਕਰਦੇ ਹਾਂ ਤਾਂ ਉੱਥੇ ਤਿੰਨ ਲਾਈਨਾਂ ਦਾ ਇੱਕ ਬਾਕਸ ਬਣਿਆ ਹੁੰਦਾ। ਜਦੋਂ ਆਪਾਂ ਉੱਥੇ ਕਲਿੱਕ ਕਰਦੇ ਹਾਂ ਤਾਂ ਉੱਥੇ ਗ੍ਰੀਵੈਂਸ ਦਾ ਇੱਕ ਨਿਸ਼ਾਨ ਆਉਂਦਾ। ਜਦੋਂ ਆਪਾਂ ਉਹਦੇ ਤੇ ਕਲਿੱਕ ਕਰਦੇ ਹਾਂ ਤਾਂ ਉੱਥੇ ਤੁਸੀਂ ਆਪ ਭਰ ਲਓ ਜਾਂ ਕੋਈ ਤੁਹਾਡਾ ਘਰੇ ਬੱਚਾ ਜਾਣਕਾਰ ਹੈ ਜਾਂ ਤੁਸੀਂ ਕਿਸੇ ਕੈਫੇ ਤੇ ਕੋਈ ਸਾਬਕਾ ਫੌਜੀ ਬੰਦਾ ਕੈਫੇ ਚਲਾ ਰਿਹਾ, ਜਿਵੇਂ ਸਾਡੇ ਇੱਥੇ ਬਠਿੰਡੇ ਸੈਨਿਕ ਭਲਾਈ ਦਫ਼ਤਰ ਹੈ, ਸੈਨਿਕ ਏਕਤਾ ਵੈਲਫੇਅਰ ਸੁਸਾਇਟੀ ਹੈ, ਜਿਨ੍ਹਾਂ ਦੇ ਵਿੱਚ ਜਿਹੜੇ ਰਿਟਾਇਰਡ ਸਾਬਕਾ ਫੌਜੀ ਨੇ ਉਹ ਆਪਣੇ ਫੌਜੀ ਭਰਾਵਾਂ ਦੀ ਮਦਦ ਦੇ ਲਈ ਇੱਕ ਵੈਲਫੇਅਰ ਦੇ ਤੌਰ ਤੇ ਜਿਹੜੇ ਉਹਨਾਂ ਦੀ ਇਹਨਾਂ ਮੁਸ਼ਕਲਾਂ ਦਾ ਹੱਲ ਕਰਨ ਦੇ ਲਈ ਦਫ਼ਤਰਾਂ ਵਿੱਚ ਬੈਠਦੇ ਨੇ। ਤੁਹਾਡੇ ਆਪਣੇ ਆਪਣੇ ਸ਼ਹਿਰਾਂ ਵਿੱਚ ਵੀ ਹੋਣਗੇ, ਨਹੀਂ ਤਾਂ ਘੱਟ ਤੋਂ ਘੱਟ ਤੁਸੀਂ ਖੁਦ ਹੀ ਘਰੇ ਆਪਣੇ ਬੱਚਿਆਂ ਨੂੰ ਕਹਿ ਕੇ ਲੈਪਟਾਪ ਤੇ ਜਿਹੜਾ ਸਪਰਸ਼ ਪੋਰਟਲ ਖੋਲ੍ਹ ਕੇ ਉਹਦੇ ਤੇ ਜਦੋਂ ਆਪਾਂ ਆਪਣੀ ਯੂਜ਼ਰ ਆਈਡੀ ਔਰ ਪਾਸਵਰਡ ਭਰਦੇ ਹਾਂ ਤਾਂ ਆਪਾਂ ਲੌਗਇਨ ਕਰਦੇ ਹਾਂ ਤਾਂ ਉੱਥੇ ਜਿਹੜਾ ਗ੍ਰੀਵੈਂਸ ਦਾ ਇਹ ਨਿਸ਼ਾਨ ਵੀ ਆਉਂਦਾ, ਤੁਸੀਂ ਇਹਨੂੰ ਵੀ ਓਪਨ ਕਰ ਸਕਦੇ ਹੋ। ਨਹੀਂ ਤਾਂ ਉੱਥੇ ਤੁਸੀਂ ਗ੍ਰੀਵੈਂਸ ਤਿੰਨ ਜਿਹੜਾ ਲਾਈਨਾਂ ਬਣੀਆਂ ਬਾਕਸ ਦੇ ਵਿੱਚ, ਉਹ ਤੇ ਜਦੋਂ ਕਲਿੱਕ ਕਰੋਗੇ ਤਾਂ ਸਾਰੀ ਲਿਸਟ ਆ ਜਾਂਦੀ ਹੈ ਵੀ ਕੀ ਕੀ ਤੁਹਾਨੂੰ ਸਹੂਲਤਾਂ ਮਿਲ ਰਹੀਆਂ। ਉੱਥੇ ਤੁਹਾਡੇ ਜਦੋਂ ਤੁਸੀਂ ਨੀਚੇ ਜਾਓਗੇ ਤਾਂ ਉੱਥੇ ਗ੍ਰੀਵੈਂਸ ਲਿਖਿਆ ਹੋਇਆ, ਉੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਪੁੱਛੇਗਾ ਕਿਹੜੀ ਕੈਟੇਗਰੀ, ਭਾਵ ਤੁਹਾਡੀ ਪ੍ਰੋਬਲਮ ਕੀ ਆ, ਤੁਹਾਡੀ ਪੈਨਸ਼ਨ ਨਹੀਂ ਆ ਰਹੀ, ਘੱਟ ਆ ਰਹੀ ਆ, ਰੁਕੀ ਹੋਈ ਆ, ਫੈਮਿਲੀ ਪੈਨਸ਼ਨ ਹੈ ਜਾਂ ਕੀ ਪ੍ਰੋਬਲਮ ਹੈ। ਤੁਸੀਂ ਉੱਥੇ ਕਲਿੱਕ ਕਰਕੇ ਥੱਲੇ ਇੱਕ ਬਾਕਸ ਬਣਿਆ, ਕਮੈਂਟ ਬਾਕਸ, ਉਹਦੇ ਵਿੱਚ ਤੁਸੀਂ ਆਪਣੀ ਪ੍ਰੋਬਲਮ ਸਾਰੀ ਲਿਖ ਸਕਦੇ ਹੋ ਔਰ ਜੋ ਜੋ ਡਾਕੂਮੈਂਟ ਤੁਹਾਡੇ ਕੋਲ ਅਵੇਲੇਬਲ ਹੈਗੇ ਨੇ, ਤੁਹਾਨੂੰ ਲੱਗਦਾ ਕਿ ਇਹ ਮੈਂ ਡਾਕੂਮੈਂਟ ਭੇਜਾਂ ਤਾਂ ਮੇਰਾ ਜਿਹੜਾ ਪ੍ਰੂਫ ਮਿਲ ਜਾਏਗਾ, ਮੇਰੀ ਅੱਜ ਤੱਕ ਪ੍ਰੋਬਲਮ ਹੱਲ ਨਹੀਂ ਹੋਈ। ਤੁਸੀਂ ਜਿੰਨੀਆਂ ਵੀ ਅੱਜ ਤੱਕ ਚਿੱਠੀਆਂ ਪਾਈਆਂ, ਲੈਟਰ ਪਾਏ ਆ, ਉਹਨਾਂ ਨੇ ਤੁਹਾਡੇ ਕੋਲ ਕੋਈ ਰੈਫਰੈਂਸ ਹੈਗੇ ਨੇ, ਤੁਸੀਂ ਉਹ ਕਰਕੇ ਤੇ ਇੱਥੇ ਕਮੈਂਟ ਕਰਕੇ ਤੁਸੀਂ ਉਹਨੂੰ ਸਬਮਿਟ ਕਰ ਸਕਦੇ ਹੋ। ਤੁਹਾਨੂੰ ਫਿਰ ਗ੍ਰੀਵੈਂਸ ਦਾ ਨੰਬਰ ਮਿਲ ਜਾਏਗਾ ਮੈਸੇਜ ਦੇ ਰਾਹੀਂ, ਤਾਂ ਉਹਦਾ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਆਉਂਦੀ ਰਹੇਗੀ। ਸੋ ਤੁਸੀਂ ਇੱਕ ਦੋ ਮਹੀਨੇ ਵੇਟ ਕਰੋ, ਉਸ ਤੋਂ ਬਾਅਦ ਦੁਬਾਰਾ ਤੁਸੀਂ ਜਦੋਂ ਉੱਤੇ ਜਾਓਗੇ ਤਾਂ ਤੁਸੀਂ ਅਗਲਾ ਇੱਕ ਹੋਰ ਬਾਕਸ ਆਉਂਦਾ ਜਿਹਦੇ ਵਿੱਚ ਤੁਸੀਂ ਜੇ ਪਹਿਲਾਂ ਅਪਲਾਈ ਕੀਤਾ ਉਹਦਾ ਤੁਸੀਂ ਨੰਬਰ ਜਿਹੜਾ ਤੁਸੀਂ ਉਹਨੂੰ ਰੀਅਪਲਾਈ ਕਰ ਸਕਦੇ ਹੋ ਵੀ ਇਹ ਮੈਂ ਅਪਲਾਈ ਕੀਤਾ ਸੀ, ਮੈਨੂੰ ਕੋਈ ਜਵਾਬ ਨਹੀਂ ਆਇਆ। ਤਾਂ ਕਹਿਣ ਤੋਂ ਭਾਵ ਇਹ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਸੋਸ਼ਲ ਮੀਡੀਆ ਤੇ ਜਿਹੜਾ ਇਹ ਇੱਕ ਜਵਾਨ ਦੇ ਨਾਲ ਇੱਕੀ ਸਾਲਾਂ ਤੋਂ ਉਹਦਾ ਏਰੀਅਰ ਨਹੀਂ ਆਇਆ, ਉਹਨੇ ਇੱਥੇ ਗ੍ਰੀਵੈਂਸ ਦੇ ਜਿਹੜੀ ਆਪਣੀ ਐਪਲੀਕੇਸ਼ਨ ਪਾਈ, ਆਪਣੀ ਮੁਸ਼ਕਲ ਜਿਹੜੀ ਲਿਖੀ ਕਮੈਂਟ ਬਾਕਸ ਦੇ ਵਿੱਚ, ਉਹਦੇ ਤੋਂ ਡਾਕੂਮੈਂਟ ਮੰਗੇ ਗਏ ਨੇ ਸਾਰੇ ਉਹਨੇ ਭੇਜ ਦਿੱਤੇ। ਉਸ ਤੋਂ ਬਾਅਦ ਸਪਰਸ਼ ਵਾਲਿਆਂ ਨੇ ਐਕਸ਼ਨ ਲੈਂਦੇ ਹੋਏ ਜਿਹੜੀ S B I Patna branch ਦੀ ਜਿਹੜੀ ਸੀ ਪੀ ਸੀ ਆ ਉਹਨੂੰ ਲੈਟਰ ਲਿਖਿਆ ਤੇ ਵੀ ਇਸ ਬੰਦੇ ਨੂੰ ਅੱਜ ਤੱਕ ਜਿਹੜੀ ਡਿਸੇਬਿਲਿਟੀ ਪੈਨਸ਼ਨ ਔਰ ਉਹਦਾ ਏਰੀਅਰ ਕਿਉਂ ਨਹੀਂ ਦਿੱਤਾ ਗਿਆ, ਜੇ ਦਿੱਤਾ ਗਿਆ ਤਾਂ ਸਾਨੂੰ ਉਹਦਾ ਪ੍ਰੂਫ ਭੇਜੋ, ਨਹੀਂ ਨਹੀਂ ਦਿੱਤਾ ਗਿਆ ਸਾਨੂੰ ਉਹਦਾ ਪ੍ਰੂਫ ਭੇਜੋ, ਤੇ ਇਹਨੂੰ ਅੱਜ ਤੱਕ ਦਾ ਜਿੰਨਾ ਬਕਾਇਆ ਬਣਦਾ, ਚਾਹੇ ਉਹ ਲੱਖਾਂ ਦੇ ਵਿੱਚ ਬਣਦਾ ਹੋਵੇ, ਇਹਨੂੰ ਇਹ ਦਿੱਤਾ ਜਾਵੇ। ਔਰ ਉਮੀਦ ਹੈ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਉਸ ਜਵਾਨ ਨੂੰ ਇੱਕੀ ਸਾਲਾਂ ਦਾ ਜਿਹੜਾ ਪੈਨਸ਼ਨ ਦਾ ਬਕਾਇਆ ਏਰੀਅਰ ਸਾਰਾ ਔਰ ਉਹਦੀ ਡਿਸੇਬਿਲਿਟੀ ਪੈਨਸ਼ਨ ਜਿਹੜੀ ਨਹੀਂ ਮਿਲੇ ਸੀ ਉਹ ਸਾਰੀ ਮਿਲੇਗੀ। ਕਹਿਣ ਤੋਂ ਭਾਵ ਹੋ ਸਕਦਾ ਤੁਹਾਡੇ ਕੰਮ ਦੇ ਵਿੱਚ ਦੇਰੀ ਆ ਜਾਏ, ਟਾਈਮ ਲੱਗ ਜਾਏ, ਪਰ ਕੰਮ ਹੋ ਸਕਦਾ ਔਰ ਤੁਸੀਂ ਆਪਣੀ ਮੁਸ਼ਕਿਲ ਜਿਹੜੀ ਆਪ ਹੀ ਰੇਜ਼ ਕਰ ਸਕਦੇ ਹੋ। ਸੋ ਇਹ ਤੁਸੀਂ ਸਾਰੀ ਵੀਡੀਓ ਆਪ ਵੀ ਵੇਖੋ ਧਿਆਨ ਦੇ ਨਾਲ। ਚੰਗੀ ਗੱਲ ਹੈ, ਤੁਹਾਨੂੰ ਕੋਈ ਮੁਸ਼ਕਲ ਨਹੀਂ ਹੈ, ਤੁਹਾਡੀ ਪੈਨਸ਼ਨ ਬਹੁਤ ਵਧੀਆ ਆ ਰਹੀ ਹੈ। ਹੋ ਸਕਦਾ ਤੁਹਾਡੇ ਨਾਲ ਪੈਨਸ਼ਨ ਆਏ ਬੰਦੇ, ਤੁਹਾਡੀ ਰੈਜੀਮੈਂਟ ਦੇ ਰਿਟਾਇਰ ਬੰਦੇ, ਤੁਹਾਡੇ ਇਲਾਕੇ ਦੇ, ਤੁਹਾਡੇ ਏਰੀਏ ਦੇ, ਤੁਹਾਡੇ ਮੁਹੱਲੇ ਦੇ, ਪਿੰਡ ਦੇ, ਸ਼ਹਿਰ ਦੇ, ਤੁਹਾਡੇ ਯਾਰ ਦੋਸਤ ਜਾਂ ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਫੌਜ ਵਿੱਚੋਂ ਪੈਨਸ਼ਨ ਆਇਆ ਤੇ ਉਹਦੀ ਪੈਨਸ਼ਨ ਪੂਰੀ ਨਹੀਂ ਆ ਰਹੀ ਜਾਂ ਉਹਨੂੰ ਕੋਈ ਸਮੱਸਿਆ ਆ ਰਹੀ ਹੈ, ਕੋਈ ਫੈਮਿਲੀ ਪੈਨਸ਼ਨ ਦੀ ਪ੍ਰੋਬਲਮ ਆ ਰਹੀ ਹੈ, ਤਾਂ ਤੁਸੀਂ ਸਪਰਸ਼ ਪੋਰਟਲ ਤੇ ਇਹ ਆਪਣੀ ਯੂਜ਼ਰ ਆਈਡੀ ਪਾਸਵਰਡ ਭਰ ਕੇ ਲੌਗਇਨ ਕਰਕੇ ਉਸ ਤੋਂ ਬਾਅਦ ਗ੍ਰੀਵੈਂਸ ਦੇ ਵਿੱਚ ਜਾ ਕੇ ਆਪਣੀ ਜਿਹੜੀ ਮੁਸ਼ਕਿਲ ਆ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਸਬਮਿਟ ਕਰੋ ਤਾਂ ਤੁਹਾਡੀ ਮੁਸ਼ਕਿਲ ਦਾ ਬਹੁਤ ਜਲਦੀ ਜਿਹੜਾ ਉਹ ਹੱਲ ਹੋਏਗਾ। ਫਿਰ ਵੀ ਨਹੀਂ ਹੱਲ ਹੁੰਦਾ ਤਾਂ ਤੁਹਾਡੇ ਨੇੜੇ ਜਿਹੜਾ ਸਪਰਸ਼ ਦਾ ਸਰਵਿਸ ਸੈਂਟਰ ਬਣਿਆ ਹੋਇਆ ਡੀਪੀਡੀਓ ਤੁਹਾਡੇ ਮਿਲਟਰੀ ਸਟੇਸ਼ਨ ਦੇ ਅੰਦਰ, ਸਟੇਸ਼ਨ ਹੈੱਡਕੁਆਟਰ ਦੇ ਅੰਦਰ, ਉੱਥੇ ਜਾ ਕੇ ਵੀ ਤੁਸੀਂ ਆਪਣੀ ਇਹ ਸਾਰੀ ਚੀਜ਼ ਦਿਖਾ ਸਕਦੇ ਹੋ ਵੀ ਦੇਖੋ ਮੈਂ ਇੱਥੇ ਆਪਣੀ ਜਿਹੜੀ ਪ੍ਰੋਬਲਮ ਹੈ, ਜਿਹੜੀ ਮੁਸ਼ਕਿਲ ਹੈ ਉਹ ਰੇਜ਼ ਕੀਤੀ ਸੀ ਪਰ ਇਹਦਾ ਮੇਰਾ ਹੱਲ ਨਹੀਂ ਹੋਇਆ, ਤੇ ਤੁਹਾਡਾ ਬਹੁਤ ਜਲਦੀ ਜਿਹੜਾ ਹੱਲ ਹੋਏਗਾ। ਤੁਸੀਂ ਜੇ ਬਹੁਤ ਤਰੀਕੇ ਅਪਣਾ ਲਏ ਨੇ, ਇੱਕ ਇਹ ਵੀ ਅਪਣਾ ਕੇ ਦੇਖ ਲਓ, ਹੋ ਸਕਦਾ ਇੱਥੇ ਤੁਹਾਡਾ ਹੱਲ ਹੈ ਜਿਹੜਾ ਜ਼ਰੂਰ ਹੋ ਜਾਵੇ। ਸੋ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਏਗੀ। ਸੋ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ ਹੋਰ ਲੋਕਾਂ ਦੇ ਤੱਕ, ਤਾਂ ਕਿ ਕਿਸੇ ਜ਼ਰੂਰਤਮੰਦ ਦਾ ਭਲਾ ਹੋ ਸਕੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਆਉਣ ਵਾਲੇ ਸਮੇਂ ਤੱਕ ਵੀ ਸਮੇਂ ਸਿਰ ਪਹੁੰਚਦੀਆਂ ਰਹਿਣਗੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।